ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਜ਼ਿਲ੍ਹਾ ਰੋਪੜ ਦੇ ਨੰਗਲ ਵਿੱਚ ਪ੍ਰਧਾਨ ਵਿਕਾਸ ਪ੍ਰਭਾਕਰ ਦਾ ਬੇਰਹਿਮੀ ਨਾਲ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰਨ ਨੂੰ ਲੈ ਕੇ ਪੰਜਾਬ ਦੇ ਰਾਜਪਾਲ ਦੇ ਨਾਂ ਸ਼ਾਂਤੀਪੂਰਵਕ ਮੰਗ ਪੱਤਰ ਦੇਣ ਆਏ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਅਣਸੁਣੀ ਕਰਨ ਤੇ ਬਾਹਰ ਧਰਨਾ ਲਗਾ ਕੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਵਿਸ਼ਵ ਹਿੰਦੂ ਪ੍ਰੀਸ਼ਦ ਦੇ ਅਭੈ ਗੁਪਤਾ, ਮੋਹਿਤ ਗਰਗ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਅਮਨ ਥਾਪਰ ਨੇ ਕਿਹਾ ਕਿ ਅੱਜ ਆਪ ਦੀ ਸਰਕਾਰ ਵਿੱਚ ਸ਼ਰੇਆਮ ਦੁਕਾਨ ਤੇ ਬੈਠੇ ਵਿਕਾਸ ਪ੍ਰਭਾਕਰ ਦਾ ਕਤਲ ਕਰ ਦਿੱਤਾ ਗਿਆ ਅਤੇ ਕਾਤਲਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਨਾ ਕਰਨ ਤੇ ਇਨਸਾਫ ਲਈ ਮੰਗ ਪੱਤਰ ਲੈਣ ਲਈ ਡਿਪਟੀ ਕਮਿਸ਼ਨਰ ਵੱਲੋਂ ਜਿਸ ਢੰਗ ਨਾਲ ਬੇਰੁਖੀ ਵਿਖਾਈ ਜਾਵੇ ਤਾਂ ਇਸ ਸਰਕਾਰ ਤੇ ਕਈ ਸਵਾਲ ਖੜ੍ਹੇ ਹੁੰਦੇ ਹਨ।
ਅੱਜ ਤੁਸੀਂ ਇੱਥੇ ਆਪਣਾ ਰੋਸ ਪ੍ਰਗਟ ਕਰ ਰਹੇ ਹੋ, ਇਹਦਾ ਕਾਰਨ ਕੀ ਆ, ਕੀ ਵਜ੍ਹਾ?
ਸਾਡਾ ਭਰਾ, ਸਾਡਾ ਹਿੰਦੂ ਭਰਾ ਵਿਕਾਸ ਬੱਗਾ, ਜੋ ਕਿ ਨੰਗਲ ਦਾ ਰਹਿਣ ਵਾਲਾ ਸੀ, ਉਹ ਦੁਕਾਨਦਾਰੀ ਆਪਣੀ ਚਲਾ ਰਿਹਾ ਸੀ, ਚੁੱਪਚਾਪ ਦੁਕਾਨ ਤੇ ਬੈਠਾ ਸੀ। ਦੋ ਅਣਪਛਾਤੇ ਬੰਦਿਆਂ ਨੇ ਆ ਕੇ ਉਹਦੇ ਉੱਤੇ ਕਾਤਲਾਨਾ ਹਮਲਾ ਕੀਤਾ, ਗੋਲੀਆਂ ਨਾਲ ਫਾਇਰ ਕੀਤੇ ਤੇ ਮਾਰ ਕੇ ਉੱਥੋਂ ਗਾਇਬ ਹੋ ਗਏ। ਹਰ ਰੋਜ਼ ਹਿੰਦੂ ਧਰਮ ਦੇ ਵਸਨੀਕਾਂ ਤੇ, ਜਿਹੜੇ ਕਿ ਪੰਜਾਬ ਦੇ ਵਸਨੀਕ ਹਨ, ਕਿਸੇ ਨਾ ਕਿਸੇ ਤਰੀਕੇ ਹਮਲੇ ਹੁੰਦੇ ਜਾ ਰਹੇ ਹਨ। ਕੀ ਪ੍ਰਸ਼ਾਸਨ ਦੀ ਇਸ ਚੀਜ਼ ਵੱਲ ਕੋਈ ਨਿਗਾਹ ਨਹੀਂ ਹੈ? ਇਸੇ ਵਜੋਂ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਡੀਸੀ ਸਾਹਿਬ ਨੂੰ ਰਾਜਪਾਲ ਜੀ ਦੇ ਨਾਮ ਗਿਆਪਨ ਦੇਵਾਂਗੇ।
ਕਹੋਗੇ ਤੁਸੀਂ ਜਿਹੜਾ ਅੱਜ ਡੀਸੀ ਆਫਿਸ ਦੇ ਵਿੱਚ?
ਬਹੁਤ ਹੀ ਮਾੜੇ ਦਿਨ ਚੱਲ ਰਹੇ ਨੇ ਪੰਜਾਬ 'ਚ। ਇਹ ਜਦ ਸਾਡਾ ਜਨਮ ਨਹੀਂ ਹੋਇਆ ਸੀ, ਅਸੀਂ ਸੁਣਦੇ ਹੁੰਦੇ ਸੀਗੇ ਆਪਣੇ ਬੜੇ ਬਜ਼ੁਰਗਾਂ ਤੋਂ ਵੀ ਪੰਜਾਬ 'ਚ ਵੀ ਇਹੋ ਜਿਹੇ ਹਾਲਾਤ ਸੀਗੇ ਅੱਤਵਾਦੀਆਂ ਵਾਲੇ। ਹੁਣ ਅਸੀਂ ਉਹ ਉਮਰ 'ਚ ਪਹੁੰਚੇ ਹਾਂ, ਜਵਾਨੀ 'ਚ, ਅਸੀਂ ਇਹ ਹਾਲਾਤ ਦੇਖ ਰਹੇ ਹਾਂ। ਪਤਾ ਨਹੀਂ ਚੱਲਦਾ ਉਰੇ ਖੜ੍ਹਿਆਂ ਨੂੰ ਕੌਣ ਗੋਲੀ ਮਾਰ ਜੇ। ਵਿਕਾਸ ਜੀ ਆਪਣੀ ਦੁਕਾਨ ਤੇ ਆਪਣਾ ਵਪਾਰ ਕਰ ਰਹੇ ਸੀਗੇ, ਉਹਨਾਂ ਦੀ ਛੋਟੀ ਛੋਟੀਆਂ ਬੱਚੀਆਂ ਨੇ, ਦੇਖੋ ਅਨਾਥ ਕਰਤੀਆਂ। ਇਹ ਪੰਜਾਬ ਦਾ ਮਾਹੌਲ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਅੱਤਵਾਦੀਆਂ ਦੀ ਸਰਕਾਰ ਹੈ। ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ। ਇਹ ਅੱਤਵਾਦੀਆਂ ਦੀ ਸਰਕਾਰ ਹੈ, ਨਾ ਕਿ ਇਹ ਕੋਈ ਆਮ ਸ਼ਹਿਰੀਆਂ ਦੀ ਸਰਕਾਰ ਹੈ। ਇਹਨਾਂ ਨੇ ਬਹੁਤ ਮਾੜੇ ਹਾਲਾਤ ਕੀਤੇ ਨੇ। ਸਾਨੂੰ ਤਾਂ ਡਰ ਲੱਗ ਰਿਹਾ ਹੈ, ਲੋਕ ਪੰਜਾਬ ਚੋਂ ਸ਼ਿਫਟ ਹੋਣ ਨੂੰ ਤਿਆਰ ਬੈਠੇ ਨੇ। ਸੋ ਇਹੀ ਕਹਿੰਦੇ ਹੋਏ ਬਹੁਤ ਮਾੜੀ ਘਟਨਾ।
ਅੱਜ ਫਿਰ ਤੁਸੀਂ ਡੀਸੀ ਆਫਿਸ ਦੇ ਗੇਟ
ਇਹ ਜੀ ਅੱਜ ਮਲੇਰਕੋਟਲਾ ਸ਼ਹਿਰ ਦੇ ਸਾਰੇ ਹਿੰਦੂ ਭਰਾਵਾਂ ਨੇ ਮਾਣਯੋਗ ਰਾਜਪਾਲ ਜੀ ਦੇ ਨਾਂ ਤੇ ਮੰਗ ਪੱਤਰ ਦਿੱਤਾ, ਜਿਹੜਾ ਪਿਛਲੇ ਦਿਨੀਂ ਵਿਸ਼ਵ ਹਿੰਦੂ ਪਰਿਸ਼ਦ ਦੇ ਨੇਤਾ ਨੰਗਲ 'ਚ ਜਿਹੜਾ ਮਰਡਰ ਹੋਇਆ, ਉਹਦੇ ਵਿਰੋਧ 'ਚ ਜਿਹੜਾ ਹੈਗਾ ਮੰਗ ਪੱਤਰ ਇਹ ਦਿੱਤਾ ਗਿਆ। ਤੇ ਇਹਦੇ 'ਚ ਇਹੀ ਰਿਕੁਐਸਟ ਕੀਤੀ ਗਈ ਹੈ ਕਿ ਹਿੰਦੂ ਧਰਮ ਦੀਆਂ ਭਾਵਨਾਵਾਂ ਨੂੰ ਇਹਦੇ ਨਾਲ ਠੇਸ ਪਹੁੰਚੀ ਹੈ ਤੇ ਇਸ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਵੀ ਇਹਨੂੰ ਯਕੀਨੀ ਬਣਾਇਆ ਜਾਵੇ।